ਸਾਡੇ ਭਰਾ ਸੁੱਟ ਦਿੱਤੇ ਨੇ। ਹੈਂ, ਸਾਡੇ ਤੇ ਜਿਹੜਾ ਇੰਨਾ ਅਤਿਆਚਾਰ ਹੋਣ ਡਿਆ, ਕਿਹੜੀ ਗੱਲ ਦਾ ਇੰਤਜ਼ਾਰ ਕਰਨ ਡਏ ਓ ਵੀ ਜਿੱਦਣ ਅਸੀਂ ਮਰ ਗਏ ਉਦਣ ਫਿਰ ਸਾਡੀਆਂ ਮੜ੍ਹੀਆਂ 'ਚ ਮਗਰੋਂ ਪਹੁੰਚੋਗੇ?
ਜੀ ਪਿੰਡ ਕਬੂਲਪੁਰ ਤੋਂ ਆਂ ਜੀ, ਲੋਕਲ ਆਂ ਜੀ ਅਸੀਂ। ਮੇਰੀ ਇਹੀ ਬੇਨਤੀ ਹੈ ਵੀ ਜਿਹੜੇ ਵੀ ਆਪਾਂ ਨੂੰ ਲੋਕ ਵੇਂਹਦੇ ਪਏ ਨੇ ਘਰ ਬੈਠੇ ਜੀ, ਉਹਨਾਂ ਅੱਗੇ ਬੇਨਤੀ ਹੈ, ਆਓ ਆਪਾਂ ਯੋਧੇ ਬਣੀਏ, ਕਿਸਾਨਾਂ ਦਾ ਸਾਥ ਦਈਏ। ਠੀਕ ਹੈ ਨਾ ਜੀ, ਕਿਸਾਨੀ ਜਿੰਦਾ ਰਹੇਗੀ ਤੇ ਆਪਾਂ ਜਿੰਦੇ ਰਹਾਂਗੇ ਜੀ।
ਇਹ ਜਿਹੜੇ ਨੌਜਵਾਨ ਨੇ, ਮੈਂ ਸਵੇਰੇ ਵੀ ਵੀਡੀਓ ਕੀਤੀ ਸੀ ਅੱਜ ਕਿ ਦੀਪ ਸਿੱਧੂ ਨੇ ਜਿਹੜੇ ਦੀਪ ਜਗਾਏ ਨੇ, ਇਹ ਉਹ ਦੀਪ ਨੇਗੇ ਜਿਹੜੇ ਉਹ ਜਗਾ ਕੇ ਗਿਆਗਾ। ਸੋ ਦੋਸਤੋ, ਵੀਡੀਓ ਜ਼ਿਆਦਾ ਲੰਮੀ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, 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 ਹਾਂਜੀ।
ਵੀਰੇ, ਸਭ ਤੋਂ ਵੱਧ ਤਗੜੇ ਫਾਲੋਅਰ ਅਸੀਂ ਆ ਤੇਰੇ।
ਅੱਛਾ, ਅੱਛਾ। ਪੂਰਾ ਜੀ ਕੋਸ਼ਿਸ਼ ਅਸੀਂ ਆਪਣੇ ਵੱਲੋਂ ਜਿੰਨਾ ਫਰਜ਼ ਬਣਦਾ ਲਾਇਆ ਹੋਇਆ।
ਨਹੀਂ, ਅਸੀਂ ਤਾਂ ਤੁਹਾਡੀ ਹਰ ਬੜੀ ਧਿਆਨ ਨਾਲ ਸੁਣਦੇ।
ਨਹੀਂ, ਨਹੀਂ, ਭਾਜੀ, ਇਹ ਬੜੇ ਬੜੇ ਬੜਾ
ਲਾ ਲਓ, ਚਾਹੇ ਏਦਾਂ ਹੱਥ 'ਚ ਫੜ ਲਓ, ਚਾਹੇ ਲਾ
ਆ ਜਾਓ, ਆ ਜਾਓ, ਆ ਵੀਰ ਇੱਧਰ ਆ ਜਾ। ਇੱਥੇ ਆਵਾਜ਼।
ਹਾਂ, ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੰਨੇ ਦੋਸਤ ਮੇਰੇ ਸਾਹਮਣੇ ਖੜੇ ਨੇਗੇ, ਇਹ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਆਏ ਨੇ। ਸਭ ਤੋਂ ਪਹਿਲਾਂ ਮੈਂ ਜਿਹੜੀ ਗੱਲ ਨੂੰ ਦੇਖ ਕੇ ਖੜਿਆ, ਇਹ ਨੌਜਵਾਨ ਜਿਹੜਾ ਕਿ ਇੱਕ ਇਹਦੀ ਲੈਗ ਹੈ ਨਹੀਂਗੀ, ਮੈਨੂੰ ਇਹਦਾ ਜੋਸ਼ ਦੇਖ ਕੇ ਮੈਂ ਮਜਬੂਰ ਹੋਇਆ, ਉਧਰੋਂ ਵਾਪਸ ਆਇਆ। ਤਾਂ ਇਹ ਸਾਰੇ ਨੌਜਵਾਨ ਜਿਹੜੇ ਹੈਗੇ ਨੇਗੇ, ਇਹ ਆਪਣੇ ਪੂਰੇ ਜਜ਼ਬਾਤਾਂ ਦੇ ਨਾਲ ਜਦੋਂ ਗੱਲਬਾਤ ਕਰਨ ਲੱਗੇ ਤਾਂ ਮੈਂ ਇਹਨਾਂ ਨੂੰ ਪੁੱਛਣਾ ਸ਼ੁਰੂ ਕਰਦਾ। ਹਾਂਜੀ, ਕਿਹੜੀ ਜਗ੍ਹਾ ਤੋਂ ਖਾਲਸਾ ਜੀ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦਾਸ ਨਰਿੰਦਰ ਸਿੰਘ ਗੁਰਾਇਆ ਭੇਵੇ ਤੋਂ, ਮੇਰੇ ਨਾਲ ਸਰਪੰਚ ਸਾਹਿਬ ਖੜੇ ਨੇ ਫਤਿਹਗੜ੍ਹ ਸਾਹਿਬ ਤੋਂ। ਤੇ ਜਿਹੜੀ ਮੈਂ ਤੁਹਾਨੂੰ ਇੱਕ ਮੇਨ ਮੁੱਖ ਗੱਲ ਦੱਸ ਦਿਆਂ ਬਈ ਇੱਥੇ ਚਲੋ ਹਰ ਬੰਦਾ ਆਪੋ ਆਪਣਾ ਵਿਚਾਰ ਦੇ ਰਿਹਾ, ਕਰ ਰਿਹਾ। ਹਾਂਜੀ। ਆਹ ਜਿਹੜੇ ਨੌਜਵਾਨ, ਹਾਂਜੀ, ਜਿਹੜੇ ਕੁਝ ਮੁੰਡੇ ਕੁਝ ਮਾਝੇ ਦੇ ਸਨ, ਕੁਝ ਇੱਥੇ ਲੋਕਲ ਸਨ, ਜਿਨ੍ਹਾਂ ਨੇ ਅਸੀਂ ਆਪਣੀਆਂ ਅੱਖਾਂ ਦੇ ਨਾਲ ਵੇਖਿਆ ਵੀ ਜਿਨ੍ਹਾਂ ਨੇ ਆਂਸੂ ਗੈਸ ਦੇ ਗੋਲੇ ਆਪਣੇ ਹੱਥੀਂ ਚੁੱਕ ਕੇ ਵਾਪਸ ਵਗਾਏ ਤੇ ਜਿਨ੍ਹਾਂ ਦੇ ਇਹਨਾਂ ਦੇ ਰਬੜ ਦੀਆਂ ਗੋਲੀਆਂ ਵੀ ਇਹਨਾਂ ਦੇ ਵੱਜੀਆਂ ਤੇ ਜਦੋਂ ਉਹ ਉਹਨਾਂ ਨੇ ਫੈਰ ਵੀ ਇਹਨਾਂ ਦੇ ਪੈਰਾਂ 'ਚ ਮਾਰੇ। ਇਹ ਕੁਝ ਪੰਜ ਸੱਤ ਜਣੇ ਸਨ ਜਿਹੜੇ ਨੌਜਵਾਨ, ਜਿਹੜੇ ਆਹ ਮੁੰਡੇ ਬਈ ਜਿਨ੍ਹਾਂ ਨੇ ਪਹਿਲਾਂ ਸੰਗਲ ਪਾਇਆ ਸੀ ਤੇ ਉੱਥੋਂ ਇਹਨਾਂ ਨੇ ਕਿੱਲ ਪੱਟੇ ਨੇ। ਅੱਜ ਹੁਣ ਕਹਿਣ ਨੂੰ ਕੋਈ ਜੋ ਮਰਜ਼ੀ ਕਹੀ ਜਾਏ ਤੇ ਆਹ ਮੇਰਾ ਭਰਾ ਵੇਖ ਇਹਦੇ ਤੋਂ ਤੇ ਮੈਂ ਇੱਕ ਗੱਲ, ਇਹ ਗੱਲ ਕਹਿ ਦਿਆਂ, ਮੈਂ ਆਪਣੇ ਭਰਾਵਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਹਰਿਆਣੇ ਦਿਆਂ ਨੂੰ ਤੇ ਪੰਜਾਬ ਵਾਲਿਆਂ ਨੂੰ, ਓ ਵੀਰੋ, ਉਹ ਸਾਡੇ ਗੋਲੀਆਂ ਵੀ ਵੱਜ ਗਈਆਂ, ਸਾਡੇ ਮੱਥੇ ਵੀ ਪਾੜ ਦਿੱਤੇ, ਸਾਡੀਆਂ ਪੱਗਾਂ ਵੀ ਲਾਹ ਤੀਆਂ, ਕਿਹੜੀ ਗੱਲ ਦਾ ਇੰਤਜ਼ਾਰ ਕਰਨ ਡਏ ਹੋ? NSA ਲਾ ਕੇ
ਸਾਡੇ ਜੀ, ਜਿਹੜਾ ਤੁਸੀਂ ਇਹ ਆਪਣਾ ਸਾਰਾ ਗੁੱਸਾ ਜ਼ਾਹਰ ਕੀਤਾ, ਤੁਹਾਡਾ ਬਿਲਕੁਲ ਵਾਜਬ ਜਾਇਜ਼ ਹੈ। ਮੈਂ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਨੌਜਵਾਨ ਨੇ, ਉਹਨਾਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਜੇਕਰ ਸਾਡੇ ਜਿਨ੍ਹਾਂ ਦਾ ਮੈਂ ਪਹਿਲਾਂ ਜ਼ਿਕਰ ਕੀਤਾਗਾ, ਇਹ ਨੌਜਵਾਨ ਜਿਹੜਾ ਇੱਕ ਲੱਤ ਵੀ ਨਹੀਂ ਹੈਗੀ, ਉਹ ਇੱਥੇ ਆ ਕੇ ਹਿੱਸਾ ਪਾ ਰਿਹਾਗਾ ਤੇ ਅਸੀਂ ਘਰੇ ਰਜਾਈਆਂ ਦੇ ਵਿੱਚ ਬੈਠ ਕੇ ਕੀ ਸ਼ੋਅ ਕਰਦੇ ਆ? ਇੱਕ ਕਮੈਂਟ ਕਰਕੇ ਅਸੀਂ ਆਪਣਾ ਫਰਜ਼
ਇਹ ਵੀਰ ਫਤਿਹਗੜ੍ਹ ਸਾਹਿਬ ਤੋਂ ਆਇਆ ਹੈ।
ਇਹਨਾਂ ਦਾ ਨਾਮ?
ਨਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਛਲੇੜੀ ਕਲਾਂ ਹੈ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜੀ ਮੇਰਾ।
ਤੇ ਜਿਹੜੀ ਮੇਨ ਗੱਲ ਹੈ, ਅੱਜ ਦੇ ਦਿਨ ਹੀ ਬਾਈ ਦੀਪ ਸਿੱਧੂ, ਉਹਦਾ ਸੁਰਗਾਂ 'ਚ ਵਾਸਾ ਹੋਵੇ, ਉਸ ਦੀਪ ਸਿੱਧੂ ਨੂੰ ਪ੍ਰੇਮ ਕਰਨ ਵਾਲੇ ਇਸ ਟਾਈਮ ਬਾਈ ਦਾ ਭੋਗ ਉੱਥੇ ਪੈ ਰਿਹਾ ਹੈ।
ਜੀ ਜੀ।
ਠੀਕ ਹੈ ਜੀ, ਅਸੀਂ ਇੱਥੇ ਉਸ ਬਾਈ ਦੇ ਦੀਪ ਸਿੱਧੂ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਸੀਂ ਉਹ ਹੀਰਾ ਤੇ ਨਹੀਂ ਲਿਆ ਸਕਦੇ, ਪਰ ਉਹਦੇ ਭਰਾ, ਉਹਨੂੰ ਪ੍ਰੇਮ ਕਰਨ ਵਾਲੇ।
ਇੱਧਰ ਵੀਡੀਓ ਬਣਾਉਂਦਾ ਰਹੀਂ, ਮੈਂ ਇੱਕ ਮਿੰਟ ਸਵਾਲ ਕਰੂੰ। ਹਾਂਜੀ, ਹਾਂਜੀ।
ਅੱਜ ਜਿਹੜਾ ਉਹ ਦੀਪ ਸਿੱਧੂ ਨੂੰ ਪ੍ਰੇਮ ਕਰਨ ਵਾਲੇ ਜਾਂ ਉਹ ਬਾਈ ਨੂੰ ਪਿਆਰ ਕਰਨ ਵਾਲੇ।
ਸਿੱਧੂ ਅਮਰ ਹੈ।
ਅਮਰ ਰਹੇ।
ਦੀਪ ਸਿੱਧੂ ਅਮਰ ਹੈ।
ਅਮਰ ਰਹੇ।
ਹਾਂਜੀ।
ਤੇ ਬਾਈ ਦੀਪ ਸਿੱਧੂ ਨੂੰ ਜਿਹੜੇ ਪਿਆਰ ਕਰਨ ਵਾਲੇ ਸਨ, ਅੱਜ ਅਸੀਂ ਪਹਿਲਾਂ ਉੱਥੇ ਚੱਲੇ ਸਾਂ ਅਸੀਂ, ਫੇਰ ਜਿਹੜੇ ਮਤਲਬ ਮੈਂ ਇਹਨਾਂ ਭਰਾਵਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਨਾ, ਉਹ ਵੀਰੋ, ਕਿਉਂ ਤੁਹਾਡਾ ਖੂਨ ਜਿਹੜਾ ਸਫੇਦ ਹੁੰਦਿਆ? ਕੀ ਇਹ ਤੁਸੀਂ ਇੱਕ ਦੂਸਰੇ ਦੀਆਂ ਜਥੇਬੰਦੀਆਂ ਨੂੰ ਉਡੀਕਣ ਡਏ ਹੋ? ਬਈ ਜਦੋਂ ਪਹਿਲਾਂ ਵੀ ਗਏ ਸਾਂ, ਉਦੋਂ ਵੀ ਅਸੀਂ ਜਥੇਬੰਦੀਆਂ ਨੂੰ ਉਡੀਕ ਕੇ ਗਏ ਸਾਂ। ਉਹ ਭਰਾਓ, ਤੁਹਾਡਾ ਭਰਾ ਇੱਥੇ, ਇਹ ਹਰਿਆਣੇ ਵਾਲਿਆਂ ਨੂੰ ਆਖਣਾ ਵੀ ਉਹ ਤੁਹਾਡੇ ਭਰਾ ਆ ਕੇ ਤੁਹਾਡੇ ਬੂਹੇ ਤੇ ਬੈਠੇ ਨੇ। ਉਹ ਸਾਡੇ ਫੱਟੜ ਕਰ ਦਿੱਤੇ ਨੌਜਵਾਨ, ਉਹ ਸਾਡਾ ਇਹਨਾਂ ਨੇ ਛੱਡਿਆ ਕੱਖ ਨਹੀਂ। ਕਿਹੜੀ ਗੱਲ ਦੇ ਇੰਤਜ਼ਾਰ 'ਚ ਹੋ ਵੀ ਜਦੋਂ ਬੰਦਾ ਇਸ ਜਹਾਨ ਤੋਂ ਤੁਰ ਜਾਂਦਾ, ਫੇਰ ਉਹਦੀਆਂ ਪੋਸਟਾਂ ਤੇ ਉਹਦੀਆਂ ਬਰਸੀਆਂ ਮਨਾਉਣ ਵਾਸਤੇ ਹੋ?
ਇਹ ਜਿਹੜੀ ਤੁਸੀਂ ਗੱਲ ਕੀਤੀ ਆ ਵੀਰ ਜੀ, ਮੈਂ ਅੱਜ ਸਵੇਰੇ ਆਪਣੇ ਚੈਨਲ ਤੇ ਵੀਡੀਓ ਪਾਈ ਆ ਕਿ ਕਾਸ਼ ਦੀਪ ਸਿੱਧੂ ਅੱਜ ਹੁੰਦਾ ਤਾਂ ਕੀ ਹੁੰਦਾ। ਉਹਦੇ 'ਚ ਮੈਂ ਲੋਕਾਂ ਦੇ ਜਿਹੜੇ ਨੌਜਵਾਨਾਂ ਦੇ ਜਜ਼ਬਾਤ ਨੇ, ਮੈਂ ਉਹਦੇ 'ਚ ਇਹੀ ਕਿਹਾ ਸੀਗਾ ਕਿ ਅਗਰ ਅੱਜ ਦੀਪ ਸਿੱਧੂ ਹੁੰਦਾ ਤਾਂ ਅੱਜ ਅਸੀਂ ਨੌਜਵਾਨ ਸਾਡੇ ਜਿਹੜੇ ਨੇ ਉਹ ਦਿੱਲੀ ਪਹੁੰਚੇ ਹੁੰਦੇ, ਕਿਉਂਕਿ ਕਿਸੇ ਬੰਦੇ ਦੇ ਉੱਪਰ ਨਾ ਫੇਸ ਹੁੰਦਾਗਾ, ਲੋਕਾਂ ਨੂੰ ਭਰੋਸਾ ਹੁੰਦਾਗਾ। ਸੋ ਇਹ ਦੀਪ ਸਿੱਧੂ ਦੇ ਜਿੰਨੇ ਸਾਰੇ ਆਪਾਂ ਕਹਿ ਸਕਦੇ ਹਾਂ ਦੀਪ ਜਗਾਏ ਹੋਏ ਨੇ। ਸਰਪੰਚ ਸਾਹਿਬ, ਤੁਸੀਂ ਇੱਕ ਮੈਨੂੰ ਸਵਾਲ ਦਾ ਜਵਾਬ ਦਿਓ ਕਿ ਜਿਹੜਾ ਹਰਿਆਣੇ ਦੇ ਵਿੱਚ ਅਗਰ ਆਪਾਂ ਕਹੀਏ, ਹਰਿਆਣੇ ਦੇ ਵਿੱਚ ਤਾਂ ਆਪਾਂ ਨੇ ਕੋਈ ਉੱਥੇ ਪ੍ਰਦਰਸ਼ਨ ਨਹੀਂ ਸੀ ਕਰਨਾ, ਕੁਝ ਨਹੀਂ ਸੀ ਕਰਨਾ, ਆਪਾਂ ਨੇ ਲੰਘਣਾ ਸੀਗਾ। ਕੀ ਹਰਿਆਣਾ ਸਰਕਾਰ ਨੇ ਜੋ ਕੁਝ ਕੀਤਾਗਾ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਵੇਖੋ ਜੀ, ਜਦੋਂ ਅਸੀਂ ਫਰੀਡਮ ਆਫ ਸਪੀਚ ਦੀ ਗੱਲ ਕਰਦੇ ਆਂ, ਹਾਂਜੀ, ਵੀ ਸਾਨੂੰ ਸੰਵਿਧਾਨ ਨੇ ਅਧਿਕਾਰ ਦਿੱਤਾ।
ਦਿੱਤਾ, ਬਿਲਕੁਲ।
ਫਿਰ ਉਹਦੇ ਵਿੱਚ ਟੋਏ ਪੱਟਣੇ, ਕਿੱਲਾਂ ਗੱਡਣੀਆਂ, ਇਹ ਅਕਸਰ ਨੂੰ ਇਹ ਪੈਸਾ ਸਰਕਾਰ ਦੇ ਵੱਲੋਂ ਹੀ ਦਿੱਤਾ ਗਿਆ ਨਾ। ਕਿਹੜੇ ਕਾਨੂੰਨ ਦੇ ਆਧਾਰ ਤੇ? ਆਪ ਤਾਂ ਪੁੱਟਿਆ ਨਹੀਂ। ਇਹ ਡੀਸੀਆਂ ਨੂੰ ਹਦਾਇਤ ਹੋਈ ਆ ਵੀ ਇਹ ਪੁੱਟੋ। ਇਹ ਕਿੱਥੇ ਮਤਲਬ ਕਿ ਕਿਸਾਨਾਂ ਦੇ ਉੱਤੇ ਗੋਲੀਆਂ, ਪੰਜਾਬ ਦੇ ਹਿੱਸੇ 'ਚ ਡਰੋਨ ਸੁੱਟ ਰਹੇ ਨੇ ਆਪਣੇ ਡਰੋਨ ਦੇ ਰਾਹੀਂ ਆ ਧੂਏ ਵਾਲੇ ਗੋਲੇ, ਦੂਜਾ ਤੀਜਾ।
ਹਾਂਜੀ ਹਾਂਜੀ, ਕਿਸਾਨ ਵਾਲੇ ਕੋਲ
ਕੀ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਨੂੰ ਬੇਨਤੀ ਕਰਦਾ, ਮਾਨ ਸਾਹਿਬ ਨੂੰ, ਕਿ ਤੁਹਾਡੇ ਪੰਜਾਬ ਦੀ ਹੱਦ 'ਚੋਂ ਡਰੋਨ ਸੁੱਟ ਰਹੇ ਨੇ, ਤੁਹਾਡੇ ਇੱਥੇ SLR ਦੀਆਂ ਗੋਲੀਆਂ ਚਲਾ ਰਹੇ ਨੇ, ਕੀ ਤੁਹਾਡੇ DC, ਤੁਹਾਡੇ SSP ਦਾ ਫਰਜ਼ ਨਹੀਂ ਬਣਦਾ?
ਜੀ ਸੁੱਟ ਰਹੇ ਨੇ। ਹਾਂਜੀ ਜੀ, ਬਿਲਕੁਲ
ਉਹ ਜੋ ਜ਼ਖਮੀ ਹੋਏ ਨੇ ਮੁੰਡੇ, ਉਹਨਾਂ ਦੇ ਜਿਵੇਂ 12 ਬੋਰ ਦੇ ਸ਼ਰਲੇ ਲੱਗੇ ਨੇ, ਐਵੇਂ ਦੇ ਸਰੀਰ ਤੇ ਨਿਸ਼ਾਨ ਨੇ, ਕੀ ਉਹਨਾਂ ਦੇ ਬਿਆਨ ਲੈ ਕੇ ਉਹਨਾਂ ਤੇ ਕਾਰਵਾਈ ਨਹੀਂ ਕਰਨੀ ਚਾਹੀਦੀ?
ਜੀ ਜੀ। ਜਿਹੜੀ ਸਰਪੰਚ ਸਾਹਿਬ ਤੁਸੀਂ ਗੱਲ ਕਹੀ ਆ, ਮੈਂ ਕੱਲ ਕਹੀ ਸੀ ਗੱਲ ਇਹ ਕਿ ਜਦੋਂ ਇਹਨਾਂ ਨੇ ਸਰਕਾਰ ਬਣਨ ਵੇਲੇ, ਜਦੋਂ ਸਰਕਾਰ ਬਣੀ ਆ, ਇੱਕ ਬਲੌਗਰ ਸੀਗਾ ਬੱਗਾ ਦਿੱਲੀ ਦਾ ਜਿਹੜਾ ਫੜਿਆ ਸੀਗਾ, ਉਹਨੂੰ ਹਰਿਆਣੇ ਦੇ ਵਿੱਚ ਹਰਿਆਣਾ ਪੁਲਿਸ ਨੇ ਪੰਜਾਬ ਪੁਲਿਸ ਨੂੰ ਇੱਥੇ ਰੋਕ ਕੇ ਪੁਲਿਸ ਨੂੰ ਗ੍ਰਿਫਤਾਰ ਕਰ ਲਿਆ ਸੀਗਾ, ਇੱਥੇ ਰੋਕ ਲਿਆ ਸੀਗਾ ਤੇ ਇੱਕ ਦਿਨ ਉਹਨਾਂ ਨੂੰ ਬਿਠਾ ਕੇ ਰੱਖਿਆ ਤੇ ਉਲਟਾ ਇਹਨਾਂ ਦੇ ਉੱਪਰ ਪਰਚਾ ਵੀ ਦਰਜ ਕੀਤਾ ਸੀਗਾ।
ਆ ਕੁਰੂਕਸ਼ੇਤਰ ਰੋਕਿਆ ਜੀ, ਕੁਰੂਕਸ਼ੇਤਰ।
ਉਹ ਇੱਕ ਛੋਟੀ ਗੱਲ ਸੀ, ਲੇਕਿਨ ਅੱਜ ਹਰਿਆਣਾ ਪੁਲਿਸ ਨੇ ਜੋ ਕੁਝ ਆਪਾਂ 2 ਦਿਨਾਂ ਦੇ ਦੇਖ ਰਹੇ ਹਾਂ ਇੱਥੇ ਬੰਬ ਸਿੱਟ ਕੇ ਕੀਤਾਗਾ, ਤੇ ਇਹ ਭਗਵੰਤ ਮਾਨ ਨੂੰ ਜੋ ਤੁਸੀਂ ਸਵਾਲ ਕੀਤਾਗਾ, ਇਹ ਬਿਲਕੁਲ ਭਗਵੰਤ ਮਾਨ ਨੂੰ ਇਸ ਚੀਜ਼ ਦਾ ਜਿਹੜਾ ਜਵਾਬ ਦੇਣਾ ਚਾਹੀਦਾ। ਹੋਰ ਮੈਂ ਤੁਹਾਨੂੰ ਇੱਕ ਸਵਾਲ ਕਰਦਾ, ਅੱਜ ਅਸੀਂ ਡੱਲੇਵਾਲ ਸਾਹਿਬ ਦੀ ਪਿੱਛੇ ਮਤਲਬ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ, ਉਹਨਾਂ ਨੇ ਇੱਕ ਬੰਬ ਟਾਈਪ ਮਤਲਬ ਉੱਥੇ ਦਿਖਾਇਆ ਖੋਲ, ਜਿਹੜਾ ਕਿ ਬਾਰਡਰ ਦੇ ਉੱਪਰ ਵਰਤਿਆ ਜਾਂਦਾਗਾ, ਉਹ ਸਾਡੇ ਇੱਥੇ ਲੋਕਾਂ ਦੇ ਉੱਪਰ ਵਰਤਿਆ ਗਿਆਗਾ ਉਹ, ਲੇਕਿਨ ਇੱਥੇ ਹੁਣ ਨੈਟ ਨਾ ਚੱਲਦਾ ਹੋਣ ਕਰਕੇ ਅਜੇ ਵੀਡੀਓ ਡਾਊਨਲੋਡ ਨਹੀਂ ਹੋਈ। ਤੇ ਇਹ ਤੁਸੀਂ ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਦਾ ਜਿਹੜਾ ਇਹਨਾਂ ਨੇ ਰਵੱਈਆ ਕੀਤਾਗਾ, ਇਹਦਾ ਗੁੱਸਾ ਤੁਹਾਡੇ ਮਨ ਵਿੱਚ ਕਿੰਨਾ ਕਾ?
ਵੇਖੋ ਜੀ, ਜੋ ਦੁਸ਼ਮਣ ਦੇਸ਼ ਤੇ ਵੀ ਨਹੀਂ ਆਪਾਂ ਵਰਤ ਸਕਦੇ, ਉਹ ਚੀਜ਼ਾਂ ਇੱਥੇ ਹੋਈਆਂ।
ਜੀ ਜੀ ਜੀ,
ਐਵੇਂ ਹੀ ਸਾਡੇ ਦਰਬਾਰ ਸਾਹਿਬ ਦੇ ਉੱਤੇ ਇਹੀ ਗੈਸਾਂ ਵਾਲੇ ਬੰਬ, ਹੋਰ ਕੈਮੀਕਲ ਵਾਲੇ ਬੰਬ ਸੁੱਟੇ ਗਏ।
ਬਿਲਕੁਲ
ਕੀ ਗੱਲ, ਅਸੀਂ ਇਸ ਦੇਸ਼ ਦੇ ਵਾਸੀ ਨਹੀਂ? ਇੰਨਾ ਤਾਂ ਭਾਰਤ ਪਾਕਿਸਤਾਨ ਦੇ ਬਾਰਡਰ ਤੇ ਨਹੀਂ ਇਹ ਕੁਝ ਹੁੰਦਾ ਜਿੰਨਾ ਸਾਡਾ ਇੱਥੇ ਹੋ ਚੁੱਕਿਆ।
ਬਿਲਕੁਲ ਬਿਲਕੁਲ,
ਸਾਡਾ ਪੰਜਾਬ ਕੱਟ ਕੇ ਵੱਢ ਕੇ ਛੋਟਾ ਕਰ ਦਿੱਤਾ।
ਛੋਟਾ ਕਰਤਾ,
ਇਹ ਸਾਡਾ ਹਰਿਆਣਾ ਪਹਿਲਾਂ ਸਾਡੇ ਪੰਜਾਬ ਦਾ ਹੀ ਹਿੱਸਾ ਸੀ ਤੇ ਅੱਜ ਸਾਨੂੰ ਚਾਰ ਚੁਫੇਰੇ ਤੋਂ ਘੇਰ ਕੇ ਮਾਰਿਆ ਜਾ ਰਿਹਾ।
ਬਿਲਕੁਲ ਬਿਲਕੁਲ
ਦੂਜੀ ਗੱਲ ਮੈਂ ਜਥੇਬੰਦੀਆਂ ਨੂੰ ਕਹਿਣਾ ਚਾਹੁੰਦਾ, ਚੜੂਨੀ ਸਾਹਿਬ ਨੇ ਅੱਜ ਮੀਟਿੰਗ ਸੱਦੀ ਆਪਣੇ ਪਿੰਡ।
ਜੀ।
ਪਿਛਲੀ ਵਾਰ ਉਹਨਾਂ ਨੇ ਨਾਲ ਆ ਕੇ ਚਲੋ ਬੈਰੀਕੇਡ ਭੰਨੇ, ਸਾਰਾ ਕੁਝ ਕੀਤਾ।
ਜੀ,
ਕੀ ਜਥੇਬੰਦੀਆਂ ਇਹ ਉਡੀਕਦੀਆਂ ਵੀ ਤੁਹਾਨੂੰ ਅਸੀਂ ਪੁੱਛਾਂਗੇ, ਚਲੋ ਸਾਡੇ ਨਾਲ? ਆਹ ਲੋਕ ਆਪਣੇ ਆਪ ਆਏ ਨੇ।
ਹਾਂਜੀ ਬਿਲਕੁਲ,
ਇਹ ਨਾ ਹੁਣ ਵੀ ਲੀਡਰ ਜਥੇਬੰਦੀ ਵਾਲੇ ਇਕੱਲੇ ਰਹਿ ਜਾਣ ਤੇ ਉਹਨਾਂ ਦੀਆਂ ਜਥੇਬੰਦੀਆਂ ਦੇ ਆਗੂ ਆਪਣੇ ਬਾਗੀ ਹੋ ਕੇ ਇੱਥੇ ਆਉਣ। ਉਗਰਾਹਾਂ ਵਾਲੇ ਵੀ ਇੱਥੇ ਫਿਰਦੇ ਨੇ, ਦੂਜੇ ਵੀ ਫਿਰ ਲੋਕ ਆਪਣੇ ਪੱਧਰ ਤੇ ਆ ਗਏ ਨੇ।
ਆਏ ਹੋਏ ਨੇ, ਬਿਲਕੁਲ ਜੀ
ਪਰ ਉਹਨਾਂ ਨੂੰ ਇਹ ਦੇਖੋ ਵੀ ਜੇ ਹੋਰ 5-7 ਦਿਨ ਨਾ ਆਏ ਉਹ, ਇਹ ਵੇਖ ਲਓ ਵੀ ਉਹ ਆਗੂ ਇਕੱਲੇ ਹੀ ਰਹਿ ਜਾਣਗੇ।
ਜੀ
ਪਿੰਡ ਪਿੰਡ ਦੇ ਵਿੱਚ ਲੋਕ ਉਹਨਾਂ ਨੂੰ ਸਵਾਲ ਵੀ ਕਰਨਗੇ ਤੇ ਆਪ ਵੀ ਆਉਣਗੇ ਇੱਥੇ।
ਬਿਲਕੁਲ। ਜਿਹੜੀ ਤੁਸੀਂ ਸਰਪੰਚ ਸਾਹਿਬ ਇਹ ਗੱਲ ਕਹੀ ਆ, ਇਹ ਗੱਲ ਬਿਲਕੁਲ ਵਾਜਬ ਹੈ, ਕਿਉਂਕਿ ਜਿਹੜਾ ਲੀਡਰਾਂ ਦੇ ਵਿੱਚ ਕੱਲ ਦਾ ਆਪਾਂ ਦੇਖ ਰਹੇ ਹਾਂ, ਇਸ ਤਰ੍ਹਾਂ ਲੱਗ ਰਿਹਾ ਜੇ ਜੱਕ ਜਿਵੇਂ ਉਹਨਾਂ ਨੂੰ ਇਹ ਲੱਗਦਾ ਹੁੰਦਾਗਾ ਕਿ ਅਗਰ ਕੋਈ ਘਟਨਾ ਵਾਪਰ ਗਈ ਕਿਤੇ ਸਾਡੇ ਗਲ ਨਾ ਪੈ ਜੇ, ਜਾਂ ਤਾਂ ਕੋਈ ਇਸ ਤਰ੍ਹਾਂ ਦਾ ਉਹਨਾਂ ਦੇ ਦਿਮਾਗ ਤੇ ਵਜਨ ਹੈਗਾ ਜਾਂ ਮਤਲਬ ਕੋਈ ਹੋਰ ਮਤਲਬ ਗੱਲ ਹੈਗੀ। ਲੇਕਿਨ ਜਿਹੜੇ ਲੋਕ ਨੌਜਵਾਨ ਆਪ ਮੁਹਾਰੇ ਆਏ ਹੋਏ ਨੇ, ਇਹ ਤੁਸੀਂ ਤਾਂ 5-4 ਦਿਨ ਕਹਿੰਦੇ ਹੋ, ਮੈਂ ਜੋ ਗੱਲ ਸੋਚਦਾ ਮੈਨੂੰ ਇਹ ਆ ਕਿ 24 ਘੰਟੇ 48 ਘੰਟੇ ਵੀ ਲੋਕਾਂ ਨੂੰ ਇਦਾਂ ਰੋਕ ਕੇ ਰੱਖਣਾ ਜਿਹੜਾ ਉਹ ਬਹੁਤ ਮੁਸ਼ਕਲ ਹੋ ਜਾਣਾ। ਉਹਨਾਂ ਨੂੰ ਫੈਸਲਾ ਜੋ ਵੀ ਕਰਨਾਗਾ ਉਹ ਕਰਕੇ ਇਹਨਾਂ ਨੂੰ ਜੋ, ਕਿਉਂਕਿ ਐਤਕੀ ਦਿੱਲੀ ਕੂਚ ਦਾ ਸੁਨੇਹਾ ਸੀਗਾ ਆਪਾਂ ਨੂੰ। ਮੈਂ ਤੁਹਾਡੇ ਤੋਂ ਇੱਕ ਹਟ ਕੇ ਸਵਾਲ ਕਰਦਾ, 1982 ਦੇ ਵਿੱਚ ਸਰਪੰਚ ਸਾਹਿਬ, ਉਦੋਂ ਅਸੀਂ ਜਵਾਨ ਸੀਗੇ ਤੇ ਉਦੋਂ ਭਜਨ ਲਾਲ ਨੇ ਇੱਥੇ ਸਾਡੇ ਨਾਲ ਇਹ ਕੁਝ ਕੀਤਾ ਸੀ, ਸਾਡੀਆਂ ਪੱਗਾਂ ਲਾਹੀਆਂ ਏਸ਼ੀਅਨ ਗੇਮਾਂ ਤੋਂ ਰੋਕਣ ਦੀ ਖਾਤਰ। ਉਹ ਅੱਜ ਤੱਕ ਅਸੀਂ ਭਜਨ ਲਾਲ ਨੂੰ ਬੁੱਚੜ ਕਹਿ ਕੇ ਬੁਲਾਉਂਦੇ ਆ। ਕੀ ਇਹ ਖੱਟਰ ਨੇ ਜਿਹੜਾ ਕੁਝ ਕੀਤਾ, ਇਹ ਉਦੋਂ ਵੱਧ ਕੇ ਨਹੀਂ ਕੀਤਾ ਹੈਗਾ?
ਬਿਲਕੁਲ ਬਿਲਕੁਲ, ਆਪਣੇ ਸਰਦਾਰ ਗੁਰਮੀਤ ਸਿੰਘ ਜੀ, ਇਹਨਾਂ ਨੇ ਬਿਲਕੁਲ ਉਹੀ ਕੁਝ ਸਾਨੂੰ ਅੱਜ ਤੋਂ 35 40 ਸਾਲ ਪਹਿਲਾਂ ਵਾਲੀਆਂ ਉਹ ਯਾਦਾਂ ਤਾਜ਼ਾ ਕਰਵਾ ਦਿੱਤੀਆਂ ਨੇ। ਹੁਣ ਇਹ ਵੇਖੋ ਤੁਸੀਂ, ਅਮਰੀਕਾ, ਕੈਨੇਡਾ, ਬਾਹਰਲੇ ਮੁਲਕਾਂ ਦੇ ਅੰਗਰੇਜ਼ੀ ਅਖਬਾਰਾਂ ਦੇ ਵਿੱਚ ਹੈਡਲਾਈਨ ਬਣੀ ਆ।
ਬਣੀ ਹੈ ਜੀ,
ਕੀ ਗੱਲ, ਉੱਥੇ ਸਾਡੇ ਇੰਡੀਆ ਦੀ ਬੇਇੱਜ਼ਤੀ ਨਹੀਂ ਹੋ ਰਹੀ?
ਬਿਲਕੁਲ
UNO ਦੇ ਵਿੱਚ ਗੱਲ ਹੋ ਰਹੀ ਆ, ਉੱਥੇ ਬੇਇੱਜ਼ਤੀ ਨਹੀਂ ਹੋ ਰਹੀ?
ਬਿਲਕੁਲ।
ਜਿੰਨਾ ਤੁਸੀਂ ਇਹਨਾਂ ਨੂੰ ਦੱਬੋਗੇ ਜਾਂ ਹੋ, ਇਹ ਉਨਾ ਸੰਘਰਸ਼ ਉੱਤੇ ਜਾਊਗਾ।
ਤੇ ਜਾਏਗਾ, ਬਿਲਕੁਲ।
ਇੱਕ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਸਮਝਦੇ ਹੋ ਵੀ ਇਹ ਕਿਸਾਨਾਂ ਦਾ ਸੰਘਰਸ਼ ਹੈ।
ਹੂੰ
ਜੇ ਤਿੰਨ ਕਾਨੂੰਨ ਕਾਲੇ ਲਾਗੂ ਹੋ ਜਾਂਦੇ, ਸਾਨੂੰ ਉਹਨਾਂ ਨੇ ਕਿਹਾ ਸੀ, ਉਹਦੇ ਵਿੱਚ ਇੱਕ ਲਾਈਨ ਸੀ ਵੀ ਤੁਸੀਂ ਜੇ ਘਰ ਦੇ 8 ਜੀ ਹੋ ਜਾਂ 6 ਹੋ, ਤੁਸੀਂ ਪਹਿਲਾਂ ਦੱਸਣਾ ਪਊਗਾ ਕਿੰਨੀ ਫਸਲ ਘਰ ਰੱਖਣੀ ਹੈ ਖਾਣ ਲਈ।
ਹੂੰ ਹਾਂਜੀ ਹਾਂ
ਜੇ ਅਸੀਂ 2 ਕੁਆਂਟਲ ਵੀ ਉੱਤੇ ਰੱਖੀਏ ਤਾਂ ਸਾਡੇ ਤੇ ਪਰਚਾ।
ਜੀ
ਅਸੀਂ ਅੱਜ ਆਪਣੇ ਭਰਾ ਨੂੰ ਕਿਸੇ ਨੂੰ 5 ਕੁਆਂਟਲ ਕਣਕ, ਕਿਸੇ ਨੂੰ 4 ਦੇ ਦਿੰਨੇ ਆ, ਉਹ ਸਾਡੇ ਤੋਂ ਮੰਗ ਲੈਂਦੇ ਨੇ, ਅਸੀਂ ਦੇ ਦਿੰਨੇ ਆ ਲਿਹਾਜ਼ ਚ।
ਜੀ, ਬਿਲਕੁਲ
ਫੇਰ ਇਹ ਹੋਣਾ ਸੀ ਵੀ ਉਹਨਾਂ ਨੂੰ ਪੈਕਟਾਂ ਦੇ ਵਿੱਚ ਮਿਲਣੀ ਸੀ ਕਾਰਪੋਰੇਟ ਘਰਾਣਿਆਂ ਤੋਂ 150 200 ਰੁਪਏ ਕਿਲੋ ਕਣਕ, ਆਟਾ, ਜਿਹੜਾ ਅੱਜ ਸਾਡਾ 20 ਰੁਪਏ ਆ।
ਜੀ ਜੀ ਜੀ,
ਕਿਸੇ ਚੀਜ਼ ਦਾ ਰੇਟ 20 ਰੁਪਏ ਹੈ। ਅੱਜ ਝੋਨੇ ਦਾ 20 ਰੁਪਏ ਕਿਲੋ ਰੇਟ ਆ, ਕਣਕ ਦਾ 20 ਰੁਪਏ ਕਿਲੋ ਰੇਟ ਆ, ਤੇਲ ਤੋਂ ਲੈ ਕੇ ਕੋਈ ਚੀਜ਼ ਚਲੇ ਜਾਓ।
ਬਿਲਕੁਲ
ਸਾਡੇ ਆਲੂ ਹੁੰਦੇ ਨੇ 3.5 ਰੁਪਏ, 3 ਰੁਪਏ, ਸਾਡਾ ਖਰਚਾ ਨਹੀਂ ਪੂਰਾ ਹੁੰਦਾ।
ਜੀ ਜੀ ਜੀ, ਬਿਲਕੁਲ
ਤੇ ਕਾਰਪੋਰੇਟ ਜਾਂ ਵਪਾਰੀ ਕੀ ਕਰਦੇ ਨੇ? 50 ਰੁਪਏ, 60 ਰੁਪਏ, ਅੱਜ 400 ਰੁਪਏ ਲਸਣ ਦਾ ਰੇਟ ਆ।
ਬਿਲਕੁਲ।
ਹੈ ਜਦੋਂ ਅਸੀਂ ਵੇਚਣਾ, ਸਾਡੇ ਤੋਂ 20 ਰੁਪਏ ਨਹੀਂ ਕਿਸੇ ਨੇ ਲੈਣਾ।
ਸਾਡੀ
ਵੀ ਇਹ ਜਿਹੜੀ ਆ, ਜਾਂ ਤਾਂ ਫਿਰ ਜੇ ਕਿਸਾਨ ਤੋਂ ਸਸਤਾ ਲੈਣਾ, ਲੋਕਾਂ ਨੂੰ ਵੀ ਸਸਤਾ ਦਿਓ, ਕੋਈ 2-4 ਰੁਪਏ ਆਪਣਾ ਮਾਰਜਨ ਰੱਖੋ।
ਸਸਤਾ ਦਿਓ, ਬਿਲਕੁਲ ਜੀ,
ਪਰ ਇਹ ਦੇਖੋ ਵੀ ਤੁਸੀਂ ਕਿਸਾਨ ਨੂੰ ਵੀ ਮਾਰੋ ਤੇ ਲੋਕਾਂ ਨੂੰ ਵੀ ਮਾਰੋ।
ਬਿਲਕੁਲ। ਸਰਪੰਚ ਸਾਹਿਬ, ਇਹ ਤਾਂ ਦੇਖੋ ਇੱਕ ਐਡਾ ਵੱਡਾ ਸਵਾਲ ਹੈ ਕਿ ਜਿਹੜਾ ਸਾਡਾ ਮਤਲਬ ਇੱਕ ਕਿਸਾਨ ਹੀ ਇੱਕ ਐਸੇ ਹੈਗੇ ਆ ਜਿਹੜਾ ਸਾਡੀ ਚੀਜ਼ ਹੈ, ਜਿਹੜੀ ਸਾਡੀ ਚੀਜ਼ ਦਾ ਮੂਹਰਲਾ ਬੰਦਾ ਮੁੱਲ ਤੈਅ ਕਰਦਾ, ਜਦੋਂ ਕਿ ਦੁਨੀਆ ਤੇ ਕੋਈ ਵੀ ਐਸੀ ਚੀਜ਼ ਨਹੀਂ। ਹਰੇਕ ਦੁਕਾਨਦਾਰ ਚਾਹੇ 5 ਰੁਪਈਆਂ ਦੀ ਕੋਈ ਸਿੰਖਾਂ ਦੀ ਡੱਬੀ ਵੀ ਆ, ਉਹਦਾ ਵੀ ਉਹਨੇ ਰੇਟ ਤੈਅ ਕਰਨਾ। ਇਹ ਸਾਡੇ ਨਾਲ ਜਿਹੜੀ ਜ਼ਿਆਦਤੀ ਆ, ਇਹ ਮਤਲਬ ਦੁਨੀਆ ਤੇ ਇਕੱਲੇ ਕਿਸਾਨਾਂ ਨਾਲ ਹੋ ਰਹੀ ਆ। ਸਰਪੰਚ ਸਾਹਿਬ, ਤੁਹਾਡਾ ਧੰਨਵਾਦ। ਵੀਡੀਓ ਥੋੜੀ ਲੰਮੀ ਹੋ ਰਹੀ ਆ।
ਇੱਕ ਗੱਲ ਹੋਰ, ਇੱਕ ਗੱਲ ਹੋਰ, ਇਹ ਲੋਕਾਂ ਨੂੰ ਇਹ ਵੀ ਪਤਾ ਨਹੀਂ ਕਿਸਾਨਾਂ ਨੇ ਦੁਬਾਰਾ 3 ਸਾਲ ਬਾਅਦ ਕਿਉਂ ਸੰਘਰਸ਼ ਕਰ ਲਿਆ।
ਹਾਂਜੀ ਜੀ,
ਉਹ ਭਾਈ, ਇਹ ਜਿਹੜਾ MSP ਕਾਨੂੰਨ ਬਣਾਉਣ ਦੀ ਇਹਨਾਂ ਨੇ ਗਰੰਟੀ ਦਿੱਤੀ ਸੀ, ਇਹ ਉਹਦੇ ਤੋਂ ਭੱਜੇ।
ਜਿਹੜੇ ਪਰਚੇ ਦਰਜ ਹੋਏ ਸੀ ਲੋਕਾਂ ਤੇ, ਕਿਸਾਨਾਂ ਤੇ, ਇਹ ਉਹਦੇ ਤੋਂ ਭੱਜੇ। ਲਖੀਮਪੁਰ ਖੀਰੀ ਵਾਲਾ ਕੇਸ ਆ, ਉਹਦੇ ਤੋਂ ਭੱਜੇ। ਅਸੀਂ ਉਹ ਪਹਿਲਾਂ ਇਹਨਾਂ ਨਾਲ ਮੀਟਿੰਗਾਂ ਹੀ ਕਰਦੇ ਰਹੇ ਨੇ ਸਾਡੇ ਆਗੂ 3 ਸਾਲ, ਜਦੋਂ ਨਹੀਂ ਉਹਨਾਂ ਤੇ ਪੂਰੇ ਉਤਰੇ, ਅੱਜ ਸੰਘਰਸ਼ ਤਾਂ ਖੜਾ ਹੋਇਆ। ਇਹ ਮੈਂ ਸਪਸ਼ਟ ਕਰ ਦਿਆਂ, ਲੋਕਾਂ ਨੂੰ ਇਹ ਆ ਵੀ ਪਤਾ ਨਹੀਂ ਇਹ ਕੋਈ ਹੋਰ ਮੰਗਾਂ ਲੈ ਕੇ ਲੱਗ ਗਏ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੇ ਸਾਰੇ ਦੇਖਣ ਵਾਲਿਆਂ ਦਾ।
ਵੀਡੀਓ ਹੋਰ ਬਣਾਵਾਂਗੇ। ਤਿੰਨ ਪ੍ਰਕਾਰ ਦੇ ਸੁੱਟੇ ਗਏ ਨੇ ਜੀ।
ਇਹ ਭਾਈ ਸਾਹਿਬ, ਮੈਂ ਤੁਹਾਨੂੰ ਇੱਕ ਲਾਸਟ ਬੇਨਤੀ ਕਰ ਦਿਆਂ ਵੀ ਵੇਖੋ ਕਲਾ ਜਿਹੜੀ ਵਰਤੀ ਏ ਵੀ ਜਿਹੜਾ ਡਰੋਨ ਅਸੀਂ ਪਰਸੋਂ ਤੋਂ ਅਸੀਂ ਇੱਥੇ ਹੀ ਸਾਂ ਤੇ ਅੱਜ ਰਾਤੀ ਗਏ ਸਾਂ ਮਾੜਾ ਜਿਹਾ ਅਸੀਂ ਪਿੰਡ ਨੂੰ, ਜਿਹੜਾ ਨੌਜਵਾਨ ਨੇ ਪਤੰਗ ਦੇ ਨਾਲ ਡਰੋਨ ਸੱਟਿਆ ਹੈ, ਪਰ ਸਾਡੇ ਆ ਇਹਨਾਂ ਨੇ ਵੇਖੋ ਸਾਡੇ ਨਾਲ ਘੱਟ ਤੇ ਨਹੀਂ ਗੁਜ਼ਾਰੀ, ਪਰ ਨਿਸ਼ਾਨ ਸਾਹਿਬ ਲੱਗ ਗਏ ਨੇ। ਮੈਂ ਤੇ ਇਹ ਆਹਨਾ ਵੀ ਜੇ ਇਹਨਾਂ ਨੇ ਨਹੀਂ ਰਾਹ ਦੇਣਾ ਤੇ ਕਿਸਾਨ ਆਗੂ ਅੱਗੇ ਨਹੀਂ ਜਾਣ ਜੋਗੇ, ਤੇ ਫਿਰ ਇੱਥੇ ਹੀ ਪੁਲ ਦੇ ਉੱਤੇ ਵੀ ਗੁਰਦੁਆਰਾ ਬਣਾ ਦਿਓ, ਫਿਰ ਵੰਡ ਦਿਓ, ਫਿਰ ਕਰ ਲਓ ਅੱਡਰਾ ਜਿਹੜਾ ਕਰਨਾ ਹੈ। ਔਰ ਦੂਜੀ ਗੱਲ ਇਹ ਵੇ ਬਈ ਖਨੌਰੀ ਦੇ ਨਾਲ ਦਾਤੇ ਵਾਲਾ ਪਿੰਡ ਏ ਭਾਈ ਸਾਹਿਬ, ਇਹ ਮੈਂ ਖੱਟਰ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਪਸ਼ੂਆਂ ਤੇ ਡੰਗਰਾਂ ਦੇ ਉੱਤੇ ਅੱਜ ਰਾਤੀ ਵੀ ਤੇ ਕੱਲ੍ਹ ਵੀ ਤੇ ਪਰਸੋਂ ਵੀ ਉਹਨਾਂ ਦੇ ਡੰਗਰਾਂ ਵਾਲੀਆਂ ਹਵੇਲੀਆਂ ਦੇ ਵਿੱਚ ਆਂਸੂ ਗੈਸ ਦੇ ਗੋਲੇ ਸੱਟੇ ਨੇ। ਧੀਆਂ, ਭੈਣਾਂ, ਕੁੜੀਆਂ, ਛੋਟੇ ਬੱਚੇ ਉਹ ਘਰ 'ਚ ਬੈਠੇ ਸਨ, ਉਹਨਾਂ ਦੇ ਘਰਾਂ ਦੇ ਵਿੱਚ, ਬਰਾਂਡਿਆਂ ਦੇ ਵਿੱਚ ਇਹ ਆ ਜਿਹੜੇ ਆਂਸੂ ਗੈਸ ਦੇ ਗੋਲੇ ਸੱਟੇ ਗਏ ਨੇ। ਇਹ ਕਿੱਧਰ ਦਾ ਕਾਨੂੰਨ ਹੈ? ਦੱਸ, ਡੰਗਰਾਂ ਨੇ, ਜਿਹੜੇ ਪਸ਼ੂਆਂ ਨੇ, ਉਹਨਾਂ ਤੇ ਨਹੀਂ ਕੋਈ ਕਿਸੇ ਦਾ ਵਿਗਾੜਿਆ। ਇੰਨਾ ਜਿਹਾ ਮਾੜੀ ਹਰਕਤ ਤੇ ਉਤਰੀ ਹੋਈ ਹੈ ਸਰਕਾਰ। ਪਰ ਮੈਂ ਲਾਸਟ ਬੇਨਤੀ ਕਰ ਦਿਆਂ ਵੀ ਜਿਹੜੇ ਮੇਰੇ ਭਰਾ ਟਰਾਂਸਪੋਰਟਰ ਨੇ, ਡਰਾਈਵਰ ਵੀਰ ਨੇ, ਉਹ ਭਰਾਵੋ, ਜੇ ਤੁਹਾਡੀ ਵੀ ਕੋਈ ਜ਼ਮੀਰ ਜਾਗਦੀ ਏ ਤੇ ਆ ਜਾਓ। ਜਿਹੜਾ ਖਨੌਰੀ ਬਾਰਡਰ ਲੱਗਦਾ, ਖਨੌਰੀ ਅੱਪੜ ਜਾਓ, ਇੱਥੇ ਸ਼ੰਭੂ ਵਾਲੇ ਆ ਜਾਓ। ਉਹ ਤੁਹਾਡੇ ਤੇ ਹਿੱਟ ਐਂਡ ਰਨ the case ਪਾਤਾ, ਤੁਸੀਂ ਨਜਾਇਜ਼ ਤੇ ਨਾ ਮਰਿਓ ਜੇ। ਉਹ ਜੇ ਮਰਾਂਗੇ ਤੇ ਕਿਸੇ ਕੌਮ ਪਿੱਛੇ ਮਰਾਂਗੇ। ਕੱਲ੍ਹ ਨੂੰ ਇਹ ਤੇ ਨਾ ਕੋਈ ਕਹਿ ਦੇ ਵੀ ਐਕਸੀਡੈਂਟ ਮੈਂ ਕੀਤਾ ਸੀ, ਵੀ 10 ਸਾਲ ਦੀ ਸਜ਼ਾ ਭੁਗਤਣ ਦਿਆ। ਜੇ ਮੇਰੇ ਮਰਨੇ ਕੋ ਚਾਓ ਹੈ, ਵੀ ਜੇ ਮਰਨ ਦਾ ਚਾਅ ਹੀ ਏ, ਪਰ ਇੱਥੇ ਕਿਸੇ ਕੌਮ ਪਿੱਛੇ ਆ ਕੇ ਤੇ ਮਰੀਏ ਹੈਂ। ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਇਹ ਤੁਸੀਂ ਸੁਣ ਰਹੇ ਸੀਗੇ ਜਿਹਦੇ ਸਰਪੰਚ ਸਾਹਿਬ ਇਹ ਟਰਾਂਸਪੋਰਟਰ ਨੇ ਤੇ ਇਹ ਸਾਰੇ ਜਿੰਨੇ ਮਤਲਬ ਆਪਣੇ ਜਜ਼ਬਾਤ ਇਹਨਾਂ ਨੇ ਦੱਸੇ ਨੇ, ਸਾਰੇ ਲੋਕਾਂ ਦੇ ਜਜ਼ਬਾਤ ਨੇ। ਜਿਹੜਾ ਨੌਜਵਾਨਾਂ ਦੇ ਵਿੱਚ ਗੁੱਸਾ ਹੈਗਾ, ਉਹ ਆਪਾਂ ਇਹ ਕਹਿ ਸਕਦੇ ਹਾਂ ਕਿ ਦਿਨ ਛਿਪ ਜੂਗਾ, ਲੇਕਿਨ ਜਿਹੜੇ ਸਵਾਲ ਨੇ ਉਹ ਨਹੀਂ ਮੁੱਕਣੇ ਹੈਗੇ। ਸਾਡੇ ਤੇ ਜਿੰਨੀਆਂ ਜ਼ਿਆਦਤੀਆਂ ਸਰਕਾਰਾਂ ਨੇ ਕੀਤੀਆਂ ਨੇ, ਆਪਾਂ ਸਾਰੇ ਜਾਣਦੇ ਹਾਂ। ਅੱਜ ਲਈ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵੀਰ ਇੱਕ ਆ ਜਿਹੜਾ ਵੀਰ ਹੈ, ਇਹ ਐਤਕੀ ਵੀ ਹੁਣ ਇੱਥੇ ਵੇ।
3 ਦਿਨ ਇੱਥੇ ਆਂਦਾ ਰਿਹਾ ਜੀ, ਪਿੱਛੇ ਵੀ ਇੱਕ ਮਹੀਨਾ ਦੀਪ ਸਿੱਧੂ ਦਾ ਧਰਨੇ ਦੇ ਵਿੱਚ ਡੇਲੀ ਹਾਜ਼ਰੀ ਲਾਉਂਦਾ ਰਿਹਾ ਸੀ।
ਓਕੇ, ਓਕੇ, ਵੈਰੀ ਗੁੱਡ। ਕਿਹੜਾ ਪਿੰਡ?
ਕਬੂਲਪੁਰ ਜੀ।
ਕਿਹੜਾ ਨਾਂ ਕੀ ਤੁਹਾਡਾ?
ਮੇਰਾ ਜਸਪਾਲ ਸਿੰਘ ਹੈ ਜੀ।
ਓਕੇ, ਜਸਪਾਲ ਸਿੰਘ।
ਦੀਪ ਸਿੱਧੂ ਯਾਦ ਆਂਦਾ ਹੈ?
ਹਾਂਜੀ ਹਾਂ, ਅਜੇ ਵੀ ਸਟੇਟਸ ਉਹਦੇ ਪਾ ਰਹੇ ਆ ਜੀ, ਆਹ ਦੇਖੋ ਇੰਸਟਾਗ੍ਰਾਮ ਤੇ ਅਜੇ ਵੀ ਉਹਦੇ ਪਾ ਰਹੇ ਆ ਜੀ।
ਪਾ ਰਹੇ ਹੋ?
ਹਾਂਜੀ ਹਾਂਜੀ।
ਆਹ ਵੀਰ ਦੀ ਬਾਈਟ ਜ਼ਰੂਰ ਲਓ ਜੀ, ਇਹ ਸੰਗਤ ਦੇ ਸਾਹਮਣੇ ਨੌਜਵਾਨ ਆਉਣੇ ਚਾਹੀਦੇ ਨੇ। ਅਜੇ ਵੀ ਦੋ ਕਈ ਕੁਝ ਜਿਹੜੇ ਨੌਜਵਾਨ ਨੇ ਉਹ ਟਰਾਲੀਆਂ 'ਚ ਬੈਠੇ ਨੇ।
ਕੀ ਨਾਮ ਜੀ?
ਮੇਰਾ ਨਾਮ ਜਗਜੀਤ ਸਿੰਘ।
ਲੇਕਿਨ ਇਹ ਖੱਟਰ ਨੂੰ ਤੇ ਮੋਦੀ ਨੂੰ ਇਹ ਕੰਧ ਤੇ ਲਿਖਿਆ ਹੋਇਆ ਪੜ੍ਹ ਲੈਣਾ ਚਾਹੀਦਾ। ਹਾਂਜੀ ਹਾਂ, ਕਹੋ।
ਇਹ ਬੇਨਤੀ ਹੈ ਵੇ ਜੀ, ਖੱਟਰ ਸਾਹਿਬ ਨੇ ਤੇ ਅਨਿਲ ਵਿਜ ਜੀ ਨੇ ਇਹ ਗੱਲ ਕਹੀ ਸੀ ਬਈ ਕਿਸਾਨ ਆਉਣਾ ਚਾਹੁੰਦੇ ਨੇ, ਵੀ ਪੈਦਲ ਆ ਜਾਣ, ਬੱਸਾਂ ਤੇ ਆ ਜਾਣ, ਟ੍ਰੇਨਾਂ ਤੇ ਆ ਜਾਣ, ਵੀ ਟਰੈਕਟਰ ਤੇ ਇਹਨਾਂ ਨੂੰ ਜਿਹੜਾ ਟਰੈਕਟਰ ਤੇ ਇਹਨਾਂ ਨੂੰ ਆਂਹਦੇ ਨੇ ਵੀ ਅੱਗੇ ਇਹਨਾਂ ਨੇ ਮਾਰੂ ਹਥਿਆਰ ਲਾਏ ਨੇ। ਅਸੀਂ ਟਰੈਕਟਰ ਦੇ ਅੱਗੇ ਇਹਨਾਂ ਨੂੰ ਮਾਰੂ ਹਥਿਆਰ ਨਹੀਂ ਦਿਸਦੇ, ਇਹਨਾਂ ਨੂੰ ਨਿਸ਼ਾਨ ਸਾਹਿਬ ਦਿਸਦਾ ਪਿਆ ਟਰੈਕਟਰ ਦੇ ਅੱਗੇ ਲੱਗੇ, ਉਹ ਇਹਨਾਂ ਨੂੰ ਚੁੱਭਣ ਦੇ ਨੇ। ਜਿਹੜੇ ਬੰਪਰਾਂ ਦੇ ਅੱਗੇ ਨਿਸ਼ਾਨ ਸਾਹਿਬ ਲੱਗੇ ਨੇ ਜਿਹੜੇ ਬੰਪਰਾਂ ਦੇ ਅੱਗੇ, ਉਹ ਇਹਨਾਂ ਨੂੰ ਚੁੱਭਣ ਦੇ ਨੇ। ਔਰ ਇਹਨਾਂ ਨੂੰ ਜਿਹੜੀਆਂ ਦੂਜੀਆਂ ਕਾਮਰੇਡ ਨੇ ਉਹਨਾਂ ਨੂੰ ਇਹ ਤਕਲੀਫ ਹੈ ਇਸ ਗੱਲ ਦੀ, ਨਿਸ਼ਾਨ ਸਾਹਿਬ ਦੀ, ਠੀਕ ਹੈ ਨਾ?
ਇੱਕ ਭਾਜੀ ਆ ਵੀ ਤਿੰਨ ਤਰ੍ਹਾਂ ਦੇ ਨੇ ਜੀ।
ਅੱਛਾ ਜੀ।
ਇੱਕ ਪਲਾਸਟਿਕ ਦਾ, ਇੱਕ ਆ ਜੀ, ਇੱਕ ਇਹਨਾਂ ਵਿੱਚ ਇੱਕ ਕੱਚ ਤਰ੍ਹਾਂ ਦਾ ਜੀ।
Okay, okay, okay.
ਜਦੋਂ ਮੈਂ ਪਹਿਲੇ ਦਿਨ ਟਰੈਕਟਰ ਬੈਕ ਲਾ ਰਿਹਾ ਸੀ ਨਾ, ਮੇਰੇ ਉੱਤੇ ਤਰ੍ਹਾਂ ਦਾ ਵੱਜਿਆ ਜੀ।
ਸਿੱਧਾ ਮੂੰਹ ਤੇ ਮਾਰਦੇ
ਮੇਰੇ ਕੋਲ ਵੀਡੀਓ ਪਈ, ਮੈਂ ਵਿਖਾ ਦਾਂਗਾ। ਉਦੋਂ ਛਰਲੇ ਖੇਲ ਕੇ ਵੱਜਦੇ ਹਨ।
ਸਿੱਧਾ ਮੂੰਹ ਤੇ ਮਾਰੇ ਨੇ ਜੀ ਬਾਬਿਆਂ ਦੇ।
ਬੋਲੇ ਵੀ ਸੀਗੇ ਵੀ ਮੈਂ ਟਰੈਕਟਰ ਉਹ ਕਰ ਰਿਹਾ ਸੀਗਾ। ਮੈਂ ਇੱਕ ਮਤਲਬ ਨੌਜਵਾਨ ਦੀ ਮੈਨੂੰ ਪਹਿਚਾਣ ਤਾਂ ਨਹੀਂ, ਉਹਨਾਂ ਨੇ ਵੀ ਦੱਸਿਆ ਸੀਗਾ ਕਿ ਮੇਰੇ ਮਤਲਬ ਲੱਗਿਆ।
ਮੈਨੂੰ ਜਦੋਂ ਟਰੈਕਟਰ ਬੈਕ ਕਰ ਰਿਹਾ ਸੀ ਨਾ, ਮੇਰੇ ਵੱਜਣਾ ਮੇਰੇ ਸੀ ਜੀ, ਉਹ ਜਿਹੜਾ ਬਕਸਾ ਲੱਗਾ ਸੀ ਨਾ ਡੈਕ ਤੇ, ਉਹਦੇ ਉੱਤੇ ਆਣ ਕੇ ਵੱਜਿਆ ਜੀ। ਉਹ ਕੱਚ ਖਿੱਲਰ ਕੇ ਸਾਰੇ ਪਾਸੇ ਖਿੰਡ ਗਿਆ ਜੀ। ਇੱਕ ਮੈਂ ਬਾਅਦ ਚੋਂ ਟਰੈਕਟਰ ਦੇ ਅੱਗੇ ਖੜ੍ਹ ਕੇ ਵੀਡੀਓ ਵੀ ਬਣਾਈ ਹੈ ਜੀ, ਮੈਂ ਤੁਹਾਨੂੰ ਖਿੰਡਦੇ ਵਿਖਾ ਸਕਣਾ ਜੀ। ਇਹ ਤਾਂ ਗੈਸ ਗੋਲੇ ਨੇ ਨਾ ਜੀ, ਉਹਨਾਂ ਨੇ ਜਿਵੇਂ ਆਪਾਂ
ਸਿੱਧੀਆਂ ਗੋਲੀਆਂ ਮਾਰੀਆਂ ਨੇ ਜੀ, ਸਿੱਧੀਆਂ ਗੋਲੀਆਂ ਮਾਰੀਆਂ ਨੇ, ਪਿੱਤਲ ਦੇ ਸਿੱਧੇ ਫੈਰ ਮਾਰੇ ਨੇ ਇਹਨਾਂ ਨੇ।
ਸੋ ਮੈਂ ਦੁਬਾਰਾ ਫੇਰ ਇਹੀ ਕਹੂੰਗਾ, ਖੱਟਰ ਸਾਹਿਬ, ਕੰਧ ਤੇ ਲਿਖਿਆ ਪੜ੍ਹ ਲਓ, ਅੱਜ ਤੱਕ ਇਹ ਸਿੰਘ ਕਦੇ ਹਾਰੇ ਨਹੀਂ ਹੈਗੇ। ਇੱਥੇ ਬਹੁਤ ਮੀਰ ਮੰਨੂ ਆਏ, ਔਰੰਗਜ਼ੇਬ ਆਏ, ਪਤਾ ਨਹੀਂ ਕਿੰਨੇ ਕੁ ਆਏ, ਇੰਦਰਾ ਗਾਂਧੀ ਆਈ, ਬਹੁਤ ਆਏ ਤੇ ਗਏ, ਤੁਸੀਂ ਵੀ ਚਲੇ ਜਾਣਾ ਹੈ। ਇਹਨਾਂ ਸਿੰਘਾਂ ਨੇ, ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਕੌਮ ਹੈ। ਸੋ ਮੈਂ ਆਪਣਾ ਇੰਟਰਵਿਊ ਨੂੰ ਖਤਮ ਕਰਦਾ, ਇੱਕ ਜੈਕਾਰਾ ਛੱਡਾਂਗੇ ਜੀ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਬਹੁਤ ਮਿਹਰਬਾਨੀ।
ਥੱਲੇ ਉਤਰ ਗਏ।